ਸਤਿ ਸ਼੍ਰੀ ਅਕਾਲ ਜੀ। ਪਿੰਡ ਝੰਡੂਕੇ ਦੇ ਵਿੱਚ ਖੜੇ ਆ ਆਪਾਂ, ਜ਼ਿਲ੍ਹਾ ਮਾਨਸਾ, ਤੇ ਇੱਥੇ ਤੁਹਾਨੂੰ ਬਹੁਤ ਸਸਤੇ Ac ਮਿਲਣਗੇ। ਜਿਹੜਾ ਵਿੰਡੋ Ac ਆ ਦਸ ਹਜ਼ਾਰ ਰੁਪਏ ਤੋਂ ਸ਼ੁਰੂ ਆ ਤੇ ਜਿਹੜਾ ਸਪਲਿਟ Ac ਆ ਚੌਦਾਂ ਹਜ਼ਾਰ ਰੁਪਏ ਤੋਂ ਸ਼ੁਰੂ ਆ। ਤਾਂ ਸਾਰਿਆਂ ਤੋਂ ਪਹਿਲਾਂ ਮੈਂ ਬਾਈ ਨੂੰ ਕਹੂੰਗਾ ਵੀ ਪਹਿਲਾਂ ਘਰ ਦਿਖਾ ਦਿਓ ਬਾਈ ਦਾ। ਬਾਈ ਨੇ ਘਰੇ ਕੰਮ ਕਰਿਆ ਹੋਇਆ, ਕੈਮਰਾ ਮਾਰ ਦਿਓ। ਇਹ ਨਹੀਂ ਹੈਗਾ ਕੋਈ ਫਰਾਡ ਸਿਸਟਮ ਹੋਊਗਾ ਕਿਸੇ ਵੀ ਤਰ੍ਹਾਂ ਦਾ, ਬਾਈ ਆਪਦੇ ਘਰੇ ਮਤਲਬ ਸਮਾਨ ਰੱਖ ਕੇ ਵੇਚਦਾ ਹਨਾ, ਤੇ ਸਸਤਾ ਤਾਂ ਦੇ ਰਿਹਾ ਵੀ ਬਾਈ ਨੂੰ ਕੋਈ ਮਹਿੰਗੇ ਸ਼ੋਰੂਮ ਦਾ, ਵੱਡੇ ਸ਼ੋਰੂਮ ਦਾ ਕਿਰਾਇਆ ਨਹੀਂ ਪੈਂਦਾ, ਕੋਈ ਸ਼ੀਸ਼ੇ ਸ਼ੂਸ਼ੇ ਨਹੀਂ ਲਵਾਏ ਹੈਗੇ, ਉਹ ਪੈਸੇ ਗਾਹਕ ਚੋਂ ਹੀ ਕੱਢੇ ਜਾਂਦੇ ਨੇ ਜਿਹੜੇ ਆਪਾਂ ਵੱਡੇ ਬਾਹਲੇ ਸ਼ੋਰੂਮਾਂ ਤੇ ਜਾਂਦੇ ਹੈਗੇ। ਤੇ ਵੀਡੀਓ ਤੇ ਵੀਡੀਓ ਨੂੰ ਆਪਣੀ ਨੂੰ ਲਾਈਕ ਕਰ ਦਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰੀ ਗੱਲਬਾਤ ਤੁਹਾਨੂੰ ਦਿਖਾਵਾਂਗੇ, ਵੀਡੀਓ ਲਾਸਟ ਤੱਕ ਬਣੇ ਰਹੋ। ਆਇਓ ਦੋਸਤੋ, ਹੋਰ ਠੀਕ ਠਾਕ ਹੋ?
ਵਧੀਆ ਜੀ, ਆਇਆਂ ਨੂੰ। ਹੋ ਠੀਕ ਆ? ਵਧੀਆ ਜੀ, ਵਧੀਆ ਵਧੀਆ।
ਤੇ ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਬਾਈ ਮਾਈਕ ਲਾਓ, ਲਓ ਜੀ। ਤੇ ਬਾਈ ਜੀ ਆਪਣਾ ਨਾਂ ਦੱਸੋ ਸਾਰਿਆਂ ਤੋਂ ਪਹਿਲਾਂ ਆਪਣੇ ਦੋਸਤਾਂ ਨੂੰ।
ਨਾ ਆਪਣਾ ਜਗਤਾਰ ਸਿੰਘ ਬਬਲੂ ਆ ਜੀ, ਪਿੰਡ ਆਪਣਾ ਝੰਡੂਕਿਆ, ਨੇੜੇ ਫੱਤਾ ਝਨੀਰ, ਜ਼ਿਲ੍ਹਾ ਮਾਨਸਾ।
ਹਾਂਜੀ, ਠੀਕ ਹੈ। ਹੂੰ, ਜ਼ਿਲ੍ਹਾ ਮਾਨਸਾ ਹਨਾ। ਤੇ ਮੈਂ ਆਪਣੇ ਮਤਲਬ ਦੋਸਤਾਂ ਨੂੰ ਇੱਕ ਗੱਲ ਕਹਿ ਬੈਠਾ ਵੀ ਵਿੰਡੋ Ac ਆ ਜਿਹੜਾ ਦਸ ਹਜ਼ਾਰ ਤੋਂ ਸ਼ੁਰੂ ਆ ਤੇ ਸਪਲਿਟ Ac ਆ ਚੌਦਾਂ ਹਜ਼ਾਰ ਤੋਂ ਸ਼ੁਰੂ ਆ। ਸਹੀ ਹੈ ਬਾਈ? ਅਫਵਾਹ ਤਾਂ ਨਹੀਂ ਸੁਣੀ ਅਸੀਂ ਕੋਈ?
ਨਹੀਂ, ਸਹੀ ਹੈ ਗੱਲ।
ਅੱਛਾ, ਤੇ ਦਿਖਾਓਗੇ ਬਾਈ ਆਪਣੇ ਦੋਸਤਾਂ ਨੂੰ?
ਹਾਂਜੀ
ਤੇ ਆਜੋ ਦੋਸਤੋ, ਦਿਖਾਉਂਦੇ ਹਾਂ ਤੁਹਾਨੂੰ ਸਾਰੀ ਗੱਲਬਾਤ। ਵੀਡੀਓ ਨੂੰ ਲਾਈਕ ਕਰ ਦਿਓ। ਦਿਖਾਈ ਇਹ ਵੀ ਕੰਪਨੀ ਆ ਬਈ, ਟੌਪ ਦੀ ਕੰਪਨੀ ਆ, ਪੂਰੀ ਟੌਪ ਦੀ ਕੰਪਨੀ ਆ।
ਹਾਂ, ਵਧੀਆ ਕੰਪਨੀ ਹੈ ਵੀ। ਬਸ ਜਿਹੜੇ ਲਵੈਡ ਵੋਲਟ ਆਖਦੇ ਵੀ ਹੁੰਦੇ, ਅੱਜ ਹੈ ਨਹੀਂ, ਵੇਗੇ।
ਅੱਛਾ, ਠੀਕ ਹੈ, ਵੀ ਮਾਲ ਆਪਣੇ ਕੋਲੇ ਖੜਦਾ ਨਹੀਂ ਹੈਗਾ ਦੋਸਤੋ।
ਹਾਂ
ਮਾਲ ਯਾਰ ਬਾਈ, ਹਾਂ ਬਾਈ ਹੋਰਾਂ ਦਾ ਕੰਮ ਇੰਨਾ ਵਧੀਆ ਯਾਰ, ਕਹਿੰਦੇ ਫੋਨ ਸੁਣਨ ਦਾ ਟਾਈਮ ਨਹੀਂ ਹੈਗਾ।
ਠੀਕ, ਵਧੀਆ ਚੱਲੀ ਜਾਂਦਾ ਬਾਈ ਯਾਰ।
ਤੇ ਦੋਸਤੋ ਬਾਈ ਨੇ ਆਪਣੇ ਘਰੇ ਹੀ ਕੰਮ ਸ਼ੁਰੂ ਕਰਿਆ ਯਾਰ, ਤੇ ਬਾਈ ਮਤਲਬ ਜਦੋਂ ਤੁਸੀਂ ਆਉਣਾ ਤਾਂ ਬਾਈ ਨੂੰ ਫੋਨ ਕਰਕੇ ਆਉਣਾਗਾ, ਬਾਈ ਤੁਹਾਨੂੰ ਮਤਲਬ ਘਰੇ ਹੀ ਮਿਲੂਗਾ ਹਨਾ।
ਹਾਂ, ਮਿਲਦੇ ਆ, ਮੈਂ ਮੁੰਡਾ ਹੁੰਦਾ ਜਾਂ ਮੈਂ ਹੁੰਦਾ ਜੀ।
ਤੇ ਹਾਂ, ਤੇ ਬਾਈ ਇੱਧਰ ਵੀ ਦਿਖਾਓ ਜਿਹੜੇ Ac ਪਏ ਆਪਣੇ ਕੋਲੇ। ਤੇ ਦੋਸਤੋ ਇਹ ਦੇਖੋ ਤੁਸੀਂ ਯਾਰ, ਹੂੰ ਨੇੜੇ ਕਰਕੇ ਦਿਖਾ ਦੇ, ਹਾਇਰ ਕੰਪਨੀ ਦਾ Ac ਆ, ਜਮਾ ਨਵਾਂ Ac ਆ ਯਾਰ।
ਨੇੜੇ ਕਰਕੇ ਦਿਖਾ ਦੇ ਬਾਈ ਹੈਰ ਦਾ।
ਐ ਨਹੀਂ ਹੈਗਾ ਵੀ ਕੋਈ ਚਾਈਨਾ ਮੇਡ ਕੰਪਨੀ ਹੋਊਗੀ ਵੀ ਘਰੇ ਜਾ ਕੇ ਤੁਹਾਡੇ ਖੜ ਜੂ, ਚੱਲੂਗਾ ਹੀ ਨਾ, ਕਿਉਂ ਬਾਈ?
ਹਾਂਜੀ,
ਤੇ ਉਸ ਤੋਂ ਅੱਗੇ ਦਿਖਾ ਦਿਓ ਦੋਸਤੋ ਬਾਈ, ਇਹਦੇ ਬਾਰੇ ਵੀ, ਇਹਨਾਂ ਬਾਰੇ ਵੀ ਦੱਸਿਓ ਆ ਬਾਈ।
ਵੋਲਟਾਸ ਦਾ ਜੀ, ਫਾਈਵ ਸਟਾਰ
ਠੀਕ ਹੈ, ਇਹ ਫਾਈਵ ਸਟਾਰ ਆ ਗਿਆ ਹਨਾ। ਤੇ ਬਾਈ ਇਹ ਵੀ ਇਹਦੇ ਬਾਰੇ ਵੀ ਦੱਸੋ।
ਇਹ ਗੋ ਗੋਦਰੇਜ ਦਾ,
ਅੱਛਾ, ਇਹ ਗੋਦਰੇਜ ਕੰਪਨੀ ਦਾ ਆ ਗਿਆ ਦੋਸਤੋ, ਜਮਾ ਟੌਪ ਟੌਪ ਦੀਆਂ ਕੰਪਨੀਆਂ ਨੇ ਯਾਰ, ਪੂਰੀ ਘੈਂਟ ਗੱਲਬਾਤ ਆ। ਉਸ ਤੋਂ ਬਾਅਦ ਬਾਈ ਕਿਹੜਾ ਆ ਗਿਆ ਇਹ?
ਲੋਇਡ,
ਇਹ ਲੋਇਡ ਕੰਪਨੀ ਦਾ ਆ ਗਿਆ ਹਨਾ। ਕੰਪਨੀਆਂ ਸਾਰੀਆਂ ਜਾਣੀਆਂ ਪਛਾਣੀਆਂ ਨੇ ਜਿਹੜੀਆਂ ਚੱਲਦੀਆਂ ਮਾਰਕੀਟ ਦੇ ਵਿੱਚ ਹਨਾ। ਤੇ ਆਹ ਸੈਮਸੰਗ ਦਾ ਬਈ, ਇਹ ਕਿੰਨੇ ਟਨ ਦਾ ਗਾ?
ਸੈਮਸੰਗ। ਡੇਟਾਂ ਦੀ ਵੱਧ ਮਾਲ, ਡੇਟਾਂ ਦੀ ਵੱਧ ਲੱਗਦਾ ਹੁੰਦਾ।
ਅੱਛਾ, ਡੇਢ ਟਨ ਦੇ ਵੱਧ ਲੱਗਦੇ ਨੇ ਹਨਾ। ਤੇ ਆਹ ਦਿਖਾ ਦਿਓ ਦੋਸਤੋ ਆਪਣੇ ਦੋਸਤਾਂ ਨੂੰ, ਕਿੱਡੀ ਵਧੀਆ ਮਤਲਬ ਯਾਰ ਕੁਆਲਿਟੀ ਦੇ ਪਏ ਨੇ। ਗੋਦਰੇਜ ਫੇਰ ਆ ਗਿਆ ਇੱਧਰ ਹਨਾ, ਤੇ ਘੈਂਟ ਗੱਲਬਾਤ ਹੈ। ਦੇਖੋ ਬਾਈ ਨੇ ਮਤਲਬ ਰੈਪਰ ਉੱਪਰ ਹਟਾ ਰਿਹਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਤਲਬ ਪ੍ਰਾਈਵੇਸੀ ਨਹੀਂ ਹੈਗੀ। ਇੱਧਰ ਹਿਟਾਚੀ ਦਾ ਪਿਆ ਗਾ। ਹਿਟਾਚੀ ਏਸੀਆਂ ਦੀ ਦੁਨੀਆ ਦਾ ਸਾਰਿਆਂ ਤੋਂ ਵੱਡਾ ਬ੍ਰਾਂਡ ਮੰਨਿਆ ਜਾਂਦਾ ਹੈਗਾ, ਕਿਉਂ ਜੀ ਬਾਈ ਜੀ?
ਹਾਂਜੀ
ਕੋਈ ਦੂਰ ਨੇੜੋਂ ਵੀ ਹੁੰਦਾ ਬੰਦਾ ਹਨਾ, ਜਮਾਂ ਜਿਵੇਂ ਕੋਈ ਜਲੰਧਰ ਜਲੰਧਰ ਤੋਂ ਆ ਜਾਂਦਾ ਫੋਨ, ਤੇ ਕੋਈ ਪਹੁੰਚਾ ਦਿੰਦੇ ਹੋ ਜੇ ਕੋਈ ਆ ਜੇ ਤਾਂ?
ਹਾਂ, ਫੋਨ ਵੱਧ ਚੰਡੀਗੜ੍ਹ। ਮੈਨੂੰ ਨਾ ਰੋਜ਼ ਦਸ ਪੰਦਰਾਂ ਫੋਨ ਆਉਂਦੇ ਆ ਵੀ ਪੈਸੇ ਖਾਤੇ ਪਵਾ ਲਓ ਤੇ ਪਹੁੰਚਾ ਦਿਓ।
ਅੱਛਾ, ਠੀਕ ਹੈ।
ਇਹਦਾ ਕਾਰਨ ਹੈਗਾ ਮੇਨ ਮੇਨ ਕਾਰਨ ਤਾਂ ਇਹਦਾ ਇਹ ਆ ਸਭ ਤੋਂ ਅਗਲਾ ਚੈੱਕ ਕਰੂ, ਪਸੰਦ ਕਰੂ, ਲਿਜਾਊਗਾ।
ਹੂੰ ਠੀਕ ਹੈ, ਪਸੰਦ ਨਾ।
ਆਪਾਂ ਭੇਜ ਦੇ ਅਗਲੇ ਦੇ ਪਸੰਦ ਨਾ ਆਵੇ, ਆਪਾਂ ਲਾਂਭਾ ਜਿਹਾ ਲੈ ਕੇ ਰਾਜੀ ਬਾਈ। ਆਪਾਂ ਤਾਂ ਇੱਥੇ ਤਸੱਲੀ ਕਰਕੇ ਪਹੁੰਚੇ, ਉਹਦਾ ਮਕੈਨਿਕ ਨਾਲ ਲਿਆ ਕੇ ਲੈ ਕੇ ਜਾਓ।
ਹੂੰ, ਠੀਕ ਹੈ, ਵੀ ਆਪਦੀ ਤਸੱਲੀ ਕਰਕੇ ਲੈ ਕੇ ਜਾਓ, ਕਲਰ ਕੁਲਰ ਸਾਰਾ ਗੱਲਬਾਤ ਹਨਾ।
ਤਸੱਲੀ ਕਰਕੇ। ਹਾਂ, ਆਪਾਂ ਦੇਖੋ ਆਪਦਾ।
ਚਲੋ ਹਾਂ, ਵੀ ਜਿਹੜਾ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ। ਤੇ ਦੋਸਤੋ ਬਾਈ ਨੇ ਯਾਰ ਜਮਾਂ ਖਰੀ ਗੱਲ ਕੀਤੀ ਹੈ। ਕਈ ਬੰਦੇ ਹੁੰਦੇ ਨੇ ਵੀ ਕਹਿੰਦੇ ਨੇ ਆਨਲਾਈਨ ਪੈਸੇ ਪਾ ਦਿਓ, ਐਨੇ ਪੈਸੇ ਪਾ ਦਿਓ, ਫਲਾਨੇ ਪੈਸੇ ਪਾ ਦਿਓ, ਤੇ ਹਾਂ ਪੈਸਾ ਨਹੀਂ ਪਾਉਣਾ।
ਨਹੀਂ, ਆਨਲਾਈਨ ਕੋਈ ਪੈਸਾ ਨਹੀਂ ਪਾਉਣਾ ਆਪਾਂ ਨੂੰ।
ਤੇ ਬਾਈ ਨੇ ਇੱਕ ਗੱਲ ਕੀਤੀ ਹੈ, ਕਹਿੰਦਾ ਵੀ ਤੁਸੀਂ ਆਓ, ਆਪਦੇ ਪਰਿਵਾਰ ਨੂੰ ਵੀ ਲਿਆਓ ਨਾਲ, ਹੋ ਸਕਦਾ ਹੈ ਹੋ ਸਕ ਹਾਂ ਵੀ ਆਪਾਂ ਇੱਥੇ ਘਰੇ ਹੀ ਬੈਠੇ ਹਾਂ, ਕੋਈ ਉਹਦੇ ਵਾਲੀ ਗੱਲ ਨਹੀਂ, ਵੀ ਤੁਸੀਂ ਸਿਲੈਕਟ ਕਰਾ ਕੇ ਲੈ ਕੇ ਜਾਓ ਯਾਰ, ਜਿਹੜੀ ਚੀਜ਼ ਤੁਹਾਡੇ ਪਰਿਵਾਰ ਦੇ ਪਸੰਦ ਆ ਉਹ ਤੁਹਾਨੂੰ ਪਸੰਦ ਆ।
ਹਾਂ ਹਾਂ, ਕੋਈ ਮਰਜ਼ੀ ਲਿਓ, ਪਰਿਵਾਰ ਕਿਤੇ ਪਰਿਵਾਰ ਘਰ ਹੀ ਆ, ਕੋਈ ਗੱਲ ਨਹੀਂ। ਹਾਂਜੀ
ਕਿਉਂ ਜੀ? ਤੇ ਇਹ ਗੱਲ ਬਾਈ ਹੋਰਾਂ ਦੀ ਬਹੁਤ ਵਧੀਆ ਲੱਗੀ। ਤੇ ਬਾਈ ਇੱਕ ਚੀਜ਼ ਹੋਰ ਦੱਸੋ ਆਪਣੇ ਕੋਲੇ, ਤੇ ਜੇ ਕਿਹੜੀਆਂ ਕਿਹੜੀਆਂ, ਇੱਕ ਤਾਂ ਹੋ ਗਏ Ac ਆਪਣੇ ਕੋਲੇ, ਕਿਹੜੀਆਂ ਕਿਹੜੀਆਂ ਹੋਰ ਚੀਜ਼ਾਂ ਮਿਲ ਜਾਂਦੀਆਂ ਇਲੈਕਟ੍ਰੋਨਿਕ?
ਹਾਂਜੀ ਹਾਂ ਹਾਂਜੀ, ਇਨਵੇਟਰ ਇਨਵਰਟਰ ਦਾ ਕਾਇਆ ਦਾ ਮਿਲ ਜਾਂਦਾ, ਵੈਸੇ ਆਪਣਾ ਕੰਮ ਤਾਂ ਮੇਨ ਏਸੀਆਂ ਦੀ ਆ, ਪਰ ਇਹ ਵੀ ਮਿਲ ਜਾਂਦਾ।
ਅੱਛਾ, ਚੈਨਲ ਨੂੰ ਫੋਲੋ ਕਰ ਲੈ, ਚੁੱਲ੍ਹੇ ਵੀ ਮਿਲ ਜਾਣਗੇ ਬਾਈ ਹੋਰਾਂ ਕੋਲੇ, ਬੱਲਬ ਵੀ ਮਿਲ ਜਾਣਗੇ, ਤੇ ਇੱਧਰ ਐਲਈਡੀਆਂ ਪਈਆਂ ਹਨਾ, ਇਲੈਕਟ੍ਰੀਕਲ ਦਾ ਸਾਰਾ ਸਮਾਨ ਮਿਲੂਗਾ।
ਇੱਕ ਹੋਰ ਗੱਲ ਆ ਬਾਈ, ਮੇਨ ਗੱਲ ਜਿਹੜੀ ਰਹਿ ਗਈ, ਪੈਸੇ ਤਾਂ ਉਹਦੇ ਅਲੱਗ ਲੱਗਣਗੇ, ਅਗਲੇ ਨੂੰ ਨਾਟ, ਚੇਪੀ, ਪੈਪ, ਸਾਰਾ ਸਮਾਨ ਏਸੀ ਲਾਉਣ ਦਾ ਇੱਥੋਂ ਮਿਲਦਾ, ਦੂਰ ਭੱਜਣ ਦੀ ਲੋੜ ਨਹੀਂ।
ਹਾਂਜੀ ਹਾਂਜੀ। ਅੱਛਾ, ਵੀ Ac ਦਾ ਫਿਟਿੰਗ ਦਾ ਸਮਾਨ ਵੀ ਮਿਲੂਗਾ।
ਹਾਂ, ਜਿਹੜੀਆਂ ਪਾਈਪਾਂ ਹੁੰਦੀਆਂ ਗੈਸ ਵਾਲੀਆਂ ਹੁੰਦੀਆਂ, ਪਾਣੀ ਦੀਆਂ ਪਾਈਪਾਂ ਹੁੰਦੀਆਂ, ਤਾਰ ਤੂਰ ਸਾਰਾ ਕੁਝ ਮਿਲਦਾ।
ਠੀਕ ਹੈ। ਤੇ ਦੋਸਤੋ ਯਾਰ ਤੁਹਾਨੂੰ ਏਸੀਆਂ ਦੇ ਨਾਲ ਨਾਲ ਫਿਟਿੰਗ ਵੀ ਮਿਲੂਗੀ, ਜਿਵੇਂ ਤੁਸੀਂ ਬਾਈ ਤੋਂ ਸੁਣੀ ਲਿਆ ਹਨਾ। ਤੇ ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ ਬਾਈ ਨਾਲ, ਉੱਥੋਂ ਤੁਸੀਂ ਕਨੈਕਟ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ, ਧੰਨਵਾਦ ਬਾਈ ਜੀ ਤੁਹਾਡਾ, ਧੰਨਵਾਦ ਜੀ।
ਤੁਹਾਡਾ ਵੀ ਜੀ ਆਇਆਂ ਦਾ ਬਹੁਤ ਬਹੁਤ ਧੰਨਵਾਦ।